ਚੌਦਾਂ ਲੀਟਰ ਦੁੱਧ ਦਿੱਤਾ ਜੀ।
ਚੌਦਾਂ ਲੀਟਰ ਪਿਛਲੇ ਸਾਲ ਦਿੱਤਾ ਤੇ ਇਸ ਬਾਡੀ ਬਣਤਰ ਬਹੁਤ ਸੋਹਣੀ ਆ ਤੇ ਅਡਰ ਵੀ ਬਹੁਤ ਸੋਹਣਾ ਹੈਗਾ।
ਦਿੱਤਾ ਜੀ, ਹਾਂਜੀ।
ਥਣਾਂ ਦਾ ਸਾਈਜ਼ ਤੇ ਬੈਕ ਸਾਈਡ ਤੋਂ ਪਿੱਠ ਪੂੜਾ ਦੇਖ ਸਕਦੇ ਹੋ ਤੁਸੀਂ। ਥਣਾਂ 'ਚ ਵਿੱਥੀ ਬਹੁਤ ਚੰਗੀ ਹੈਗੀ, ਬਹੁਤ ਮਤਲਬ ਕਿ ਸੋਹਣੀ ਵੀ ਆ ਮੱਝ, ਬਾਕੀ ਦੁੱਧ ਪੱਖ ਤੋਂ ਵੀ ਚੰਗੀ ਰਹੂਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਉਹ ਬਣਾ ਰਹੇ ਆ ਆਪਾਂ ਫੂਲ, ਤਹਿਸੀਲ ਵੀ ਇਹੀ ਪੈ ਜਾਂਦੀ ਆ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਆਗੀ। ਦੋ ਤੋਂ ਤਿੰਨ ਦਿਨ ਇਹ ਲੈਂਦੀ ਆ, ਦਿਨ ਪੂਰੇ ਹੋਣ 'ਚ ਇਹਦੇ ਪਏ ਆਗੇ। ਤੇ ਤੀਜੇ ਸੂਏ ਇਸ ਵਾਰ ਇਹਨੇ ਸੂਣਾਗਾ ਤੇ ਚੰਗਾ ਦੁੱਧ ਦਿੱਤਾ ਇਹਨੇ ਪਿਛਲੇ ਸੂਏ ਦੇ ਵਿੱਚ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਵਾਂਗੇ, ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ ਤੇ ਮੱਝ ਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਆ ਜੋ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਮੱਝ ਤੋਰ ਕੇ ਦਿਖਾਵਾਂਗੇ। ਤੇ ਚੈਨਲ ਤੇ ਜਿਹੜੇ ਭਰਾ ਨਵੇਂ ਆਏ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਨਾਂ ਦੱਸ ਦਿਓ।
ਨਾਮ ਗੁਰਪ੍ਰੀਤ ਸਿੰਘ ਜੀ, son of Sadhu Singh ji, ਪਿੰਡ ਫੂਲ ਪੱਤੀ ਜਟਾਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜਿਹੜੇ ਆਪਣੇ ਇਹ ਪਸ਼ੂ ਰੱਖੇ ਹੈਗੇ ਆਪਣੇ ਘਰ ਦੇ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਹਾਂ, ਨਹੀਂ ਬਈ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਆਪਣੇ ਘਰੇਲੂ ਪਸ਼ੂ ਆ ਸਾਰੇ।
ਠੀਕ ਆ, ਘਰੇਲੂ ਪਸ਼ੂ ਹੀ ਆ।
ਹਾਂ ਹਾਂ, ਘਰੇਲੂ ਪਸ਼ੂ ਆ ਸਾਰੇ।
ਠੀਕ ਆ। ਤੇ ਜਿਹੜੀ ਬਾਈ ਦੁੱਧ ਵਾਸਤੇ ਰੱਖੇ ਹੋਏ, ਜਾਣੀ ਘਰ ਦੀ ਲੋੜ ਵਾਸਤੇ ਹੈ ਨਾ।
ਬਸ ਦੁੱਧ ਦੱਧ ਪਾ ਦੇਈਦੇ ਜੀ ਨਾਲ। ਹਾਂਜੀ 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 ਹਾਂਜੀ।
ਠੀਕ ਆ। ਤੇ ਜਿਹੜੀ ਇਹ ਆਪਾਂ ਮੱਝ ਵੇਚਣ ਲੱਗੇ ਆ ਬਾਈ, ਤੇ ਇਹਦੀ ਕੀ ਡਿਟੇਲ ਹੈਗੀ, ਕਿਹੜੇ ਸੂਏ ਸੂਣਾ ਨੇ
ਇਹਨੇ ਤੀਜੇ ਸੂਏ ਸੂਣਾ ਬਾਈ ਹੁਣ ਇਸ ਵਾਰ।
ਇਸ ਵਾਰ? ਠੀਕ ਆ।
ਤੇ ਅਸੀਂ ਪਿਛਲੇ ਸਾਲ ਗੱਭਣ ਲੈ ਕੇ ਆਏ ਸੀਗੇ ਤੇ ਸਾਨੂੰ ਚੋਈ ਆ ਬਈ, ਚੋਈ ਆ।
ਠੀਕ ਆ। ਪਿਛਲੇ ਸਾਲ ਆਪਾਂ ਚੋਈ ਆ ਨਾ, ਕਿੰਨਾ?
ਸਾਨੂੰ ਚੌ ਚੌਦਾਂ ਲੀਟਰ ਦੁੱਧ ਦਿੱਤਾ ਜੀ।
ਚੌਦਾਂ ਲੀਟਰ ਪਿਛਲੇ ਸਾਲ ਦਿੱਤਾ ਤੇ ਇਸ ਵਾਰ ਵੀ ਫਿਰ ਚੰਗੀ ਉਮੀਦ ਆ ਵਧੂਗੀ ਹੈ ਨਾ।
ਦਿੱਤਾ ਜੀ, ਹਾਂਜੀ। ਹਾਂ, ਉਮੀਦ ਉਮੀਦ ਹੈਗੀ ਹੈ ਜੀ, ਵਧੂਗੀ।
ਠੀਕ ਹੈ। ਤੇ ਜਿਹੜਾ ਇਹਦੇ ਟੀਕਾ ਲੱਗਿਆ ਬਈ ਉਹਦਾ ਕੁਝ ਪਤਾ?
ਨਹੀਂ, ਠੀਕ ਆ ਬਾਈ, ਲਵਾਇਆ ਤਾਂ ਚੰਗਾ ਹੀ ਸੀਗਾ ਯਾਰ, ਵੀ ਊਂ ਡਾਕਟਰ ਕਹਿ ਗਿਆ ਸੀ ਸਾਂਭ ਕੇ ਰੱਖ ਲਿਓ, ਪਰ ਊਂ ਸਾਡੇ ਧਿਆਨ 'ਚ ਨਹੀਂ ਹੈਗਾ ਕਿੱਥੇ ਧਰ ਧੁਰ ਦਿੱਤਾ ਊਂ।
ਹੂੰ, ਠੀਕ ਆ। ਠੀਕ ਆ, ਵੀ ਜਾਣੀ ਕਿ ਆਪਾਂ ਸਟਰਾ ਨਹੀਂ ਸਾਂਭਿਆ, ਊਂ ਟੀਕਾ ਚੰਗਾ ਲੱਗਿਆ ਵਾ ਹਨਾ।
ਹਾਂ ਹਾਂ, ਟੀਕਾ ਚੰਗਾ ਲੱਗਿਆ ਬਾਈ।
ਠੀਕ ਆ। ਤੇ ਊਂ ਠੰਡੀ ਸੀਲ ਹੈਗੀ
ਠੰਡੀ ਸੀਲ ਆ ਬਾਈ, ਵਧੀਆ ਪੂਰੀ, ਦੁੱਧ ਦੱਧ ਤੇ ਕੋਈ ਉਹ ਨਹੀਂ ਹੈਗਾ, ਕੋਈ ਧਾਰਾਂ ਧੂਰਾਂ 'ਚ ਕੋਈ ਦਿੱਕਤ ਨਹੀਂ ਹੈਗੀ।
ਜਮਾ? ਠੀਕ ਆ। ਥਣ ਲੇਵੇ ਦੀ ਸਾਫ ਆ ਪੂਰੀ?
ਥਣ ਲੇਵੇ ਦੀ ਸਾਫ ਆ ਪੂਰੀ।
ਠੀਕ ਆ। ਤੇ ਆਪਾਂ ਮੁੱਲ ਕਿੰਨਾ ਰੱਖਿਆ ਇਹਦਾ?
ਮੁੱਲ ਆਪਾਂ ਇੱਕ ਪੰਤਾਲੀ ਰੱਖਿਆ ਬਈ ਇਹਦਾ ਯਾਰ।
ਮੁੱਲ ਇੱਕ ਪੰਤਾਲੀ ਆ।
ਹਾਂਜੀ।
ਠੀਕ ਆ, ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ ਹਨਾ।
ਹਾਂ, ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ। ਠੀਕ ਆ ਬਾਈ, ਖੋਲ ਕੇ ਦਿਖਾਇਓ ਇੱਕ ਵਾਰੀ, ਗੇੜਾ ਦਵਾ ਦਿਓ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ ਤੇ ਥੋੜੀ ਜਿਹੀ ਡਰ ਸਕਦੀ ਹੈਗੀ ਕਿਉਂਕਿ ਪਸ਼ੂ ਹੈਗੇ ਆ ਪਿਛਲੇ ਪਾਸੇ, ਇੱਧਰ ਕੋਈ ਆਉਂਦਾ ਜਾਂਦਾ ਨਹੀਂਗਾ ਤੇ ਤਾਂ ਕਰਕੇ ਥੋੜਾ ਜਿਹਾ ਓਪਰਾ ਮੰਨ ਸਕਦੀ ਹੈ ਕਿ ਇਹ ਕੋਈ ਡਾਕਟਰ ਦਾ ਹੋ ਜਾਂਦਾ ਗਾ। ਤੇ ਵੈਸੇ ਠੰਡੀ ਸੀਲ ਹੈਗੀ, ਡਿਟੇਲ ਤੁਹਾਨੂੰ ਸਾਰੀ ਦੱਸ ਹੀ ਦਿੱਤੀ ਹੈ। ਇੱਕ ਪੰਤਾਲੀ ਮੁੱਲ ਆ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਸਿੰਗਾਂ ਦੇ ਐਨ ਜਮਾ ਕੁੰਡੀ ਹੈਗੀ, ਥੋੜਾ ਜਿਹਾ ਡਰਦੀ ਲੱਗਦੀ ਆ। ਬਾਕੀ ਬਾਡੀ ਬਣਤਰ ਬਹੁਤ ਸੋਹਣੀ ਆ ਤੇ ਅਡਰ ਵੀ ਬਹੁਤ ਸੋਹਣਾ ਹੈਗਾ।
ਥਣਾਂ ਦਾ ਸਾਈਜ਼ ਤੇ ਬੈਕ ਸਾਈਡ ਤੋਂ ਪਿੱਠ ਪੂੜਾ ਦੇਖ ਸਕਦੇ ਹੋ ਤੁਸੀਂ। ਥਣਾਂ 'ਚ ਵਿੱਥੀ ਬਹੁਤ ਚੰਗੀ ਹੈਗੀ, ਬਹੁਤ ਮਤਲਬ ਕਿ ਸੋਹਣੀ ਵੀ ਹੈ ਮੱਝ, ਬਾਕੀ ਦੁੱਧ ਪੱਖ ਤੋਂ ਵੀ ਚੰਗੀ ਰਹੂਗੀ। ਲੈ ਜਾ ਬਸ ਬੰਨ੍ਹ ਦੇ ਬਈ। ਤੇ ਥਣ ਤੁਸੀਂ ਦੁਬਾਰੇ ਵੀ ਦੇਖ ਸਕਦੇ ਹੋ, ਵਿੱਥੀ ਬਹੁਤ ਆ, ਥੋੜ੍ਹਾ ਜਿਹਾ ਡਰਦੀ ਕਰਕੇ ਹੀ ਹੈਗੀ। ਤੇ ਚੌਦਾਂ ਲੀਟਰ ਦੁੱਧ ਦਿੱਤਾ ਪਿਛਲੇ ਸੂਏ। ਤੇ ਬਾਕੀ ਨੰਬਰ ਚੱਲੀ ਜਾਂਦਾ, ਇਸ ਨੰਬਰ 'ਤੇ ਸੰਪਰਕ ਕਰਕੇ ਆ ਕੇ ਤੁਸੀਂ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ। ਸਿੰਗ ਫੇਰ ਦੇਖ ਸਕਦੇ ਹੋ, ਸਿੰਗਾਂ ਦੀ ਐਨ ਕੁੰਡੀ ਆ ਜਮਾਂ। ਤੇ ਬਾਡੀ ਬਣਤਰ ਦੀ ਵੀ ਬਹੁਤ ਵਧੀਆ ਹੈਗੀ। ਬੈਕ ਸਾਈਡ ਤੋਂ ਪਿੱਠ ਪੂੜਾ ਵੀ ਦੇਖ ਸਕਦੇ ਹੋ ਤੁਸੀਂ, ਚੌੜੀ ਆ ਪੂਰੀ, ਸਾਂਭੀ ਵੀ ਚੰਗੀ ਆ। ਤੇ ਬਾਕੀ ਅਡਰ ਇਹਨੇ ਬਹੁਤ ਵਧੀਆ ਤਿਆਰ ਕਰੀ ਜਾਂਦੀ ਆ। ਤੇ ਬਾਕੀ ਮੌਕੇ ਤੇ ਆ ਕੇ ਵੀ ਬਾਈ ਕਹਿੰਦਾ ਅਡਰ ਹੋਰ ਤਿਆਰ ਕਰ ਲੈਣਾ ਇਹਨੇ, ਤੇ ਚੰਗਾ ਅਡਰ ਬਣਾਉਂਦੀ ਹੈਗੀ। ਤੇ ਥੋੜ੍ਹਾ ਜਿਹਾ ਆਪਣਾ ਓਪਰਾ ਮੰਨਦੀ ਹੈਗੀ।
ਉੱਪਰੇ ਬੰਦੇ ਤੋਂ, ਕੈਮਰੇ ਤੋਂ ਮਾੜਾ ਜਿਹਾ ਕਰਦੀ ਹੈ।
ਹਾਂ, ਥੋੜ੍ਹਾ ਜਿਹਾ ਕੈਮਰੇ ਦਾ ਕਰਕੇ ਹੀ ਕਰਦੀ ਆ ਬਸ, ਵੈਸੇ ਠੰਡੀ ਸੀਲ ਆ। ਤੇ ਚੰਗੇ ਦੁੱਧ ਦੀ ਇਹਦੇ ਤੋਂ ਉਮੀਦ ਹੈਗੀ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਫੇਰ ਰਿਕੁਐਸਟ ਆ, ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।